ਇੱਕ 85 ਸਾਲਾ ਬਜ਼ੁਰਗ ਦੇ ਵੱਲੋਂ ਚੰਡੀਗੜ੍ਹ ਦੇ ਵਿੱਚ ਸਫਾਈ ਦਾ ਕੰਮ ਜਿਹੜਾ ਕੀਤਾ ਜਾ ਰਿਹਾ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਉਹ ਇੱਕ Retired ਅਫਸਰ ਨੇ ਜੋ ਕਿ ਚੰਡੀਗੜ੍ਹ ਦੇ ਵਿੱਚ ਕਹਿ ਸਕਦੇ ਹਾਂ ਕਿ ਸਵੱਛ ਭਾਰਤ ਦੇ ਵਿੱਚ ਆਪਣਾ ਇੱਕ ਵੱਡਾ ਯੋਗਦਾਨ ਦੇ ਰਹੇ ਨੇ। ਇਸ ਉਮਰ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਸਫਾਈ ਦਾ ਕੰਮ ਜਿਹੜਾ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਜਦੋਂ ਵੀ ਕਿਤੇ ਕੋਈ ਵੀ ਕੂੜਾ ਕਚਰਾ ਨਜ਼ਰ ਆਉਂਦਾ ਹੈ ਤਾਂ ਤੁਰੰਤ ਉਹਨਾਂ ਦੇ ਵੱਲੋਂ ਉਹ ਚੱਕਿਆ ਜਾਂਦਾ ਹੈ ਤੇ ਉਹਨਾਂ ਦੇ ਵੱਲੋਂ ਇੱਕ ਸਵੱਛ ਭਾਰਤ ਅਭਿਆਨ ਜਿਹੜਾ ਕਿ ਚਲਾਇਆ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ Retired IPS Officer ਨੇ ਜੋ ਕਿ Punjab ਪੁਲਿਸ ਦੇ ਵਿੱਚ ਕੰਮ ਕਰਦੇ ਸੀ ਤੇ ਉਹਨਾਂ ਦੀ ਉਮਰ ਲਗਭਗ 80 ਤੋਂ 85 ਸਾਲ ਦੇ ਵਿੱਚ ਤਾਂ ਜ਼ਰੂਰ ਹੋਵੇਗੀ। ਉਹ ਸੈਕਟਰ 49 ਚੰਡੀਗੜ੍ਹ ਦੇ ਵਿੱਚ ਰਹਿੰਦੇ ਨੇ ਇੱਕ ਸੁਸਾਇਟੀ ਵਿੱਚ। IAS IPS ਅਫਸਰ ਜਿਹੜੇ ਕਿ ਆਪਣੇ ਸਮੇਂ ਦੇ ਵਿੱਚ ਰਹਿ ਚੁੱਕੇ ਨੇ ਤੇ ਦੱਸ ਦਿੰਦੇ ਹਾਂ ਕਿ ਤਕਰੀਬਨ 85 ਸਾਲਾ ਉਮਰ ਇਹਨਾਂ ਦੀ ਹੋਵੇਗੀ ਤੇ ਉਹਨਾਂ ਨੂੰ ਜਦੋਂ ਵੀ ਕਿਤੇ ਕੋਈ ਵੀ ਰਸਤੇ ਦੇ ਵਿੱਚ ਕਚਰਾ ਨਜ਼ਰ ਆਉਂਦਾ, ਕੂੜਾ ਜਿਹੜਾ ਕਿ ਨਜ਼ਰ ਆਉਂਦਾ, ਤਾਂ ਤਸਵੀਰਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਉਹਨਾਂ ਨੂੰ ਇੱਕ ਜਿਹੜਾ ਕਿ ਕੂੜਾ ਨਜ਼ਰ ਆਇਆ ਤਾਂ ਤੁਰੰਤ ਉਹਨਾਂ ਦੇ ਵੱਲੋਂ ਚੱਕ ਕੇ ਜਿਹੜਾ ਕਿ ਆਪਣੀ ਕਾਰ ਦੇ ਵਿੱਚ ਉਹ ਪਾ ਲਿਆ ਗਿਆ ਤੇ ਉਹਨਾਂ ਦੇ ਵੱਲੋਂ ਇੱਕ ਕਹਿ ਸਕਦੇ ਹਾਂ ਕਿ ਇਹ ਸਫਾਈ ਅਭਿਆਨ ਜਿਹੜਾ ਕਿ ਚਲਾਇਆ ਜਾ ਰਿਹਾ। ਕੀ ਤੁਸੀਂ ਜਾਣਦੇ ਹੋ ਕਿ ਲੁਧਿਆਣਾ ਨੂੰ ਖਾਸ ਤੌਰ ਤੇ ਜੇਕਰ ਗੱਲ ਕੀਤੀ ਲੁਧਿਆਣਾ ਦੀ ਤਾਂ ਲੁਧਿਆਣਾ ਨੂੰ ਜਿਹੜਾ ਕਿ ਡਰਟੀਐਸਟ ਸਿਟੀ ਜਿਹੜਾ ਕਿ ਐਲਾਨ ਦਿੱਤਾ ਗਿਆ। ਜੀ ਹਾਂ, ਇੱਕ ਲਿਸਟ ਜਿਹੜੀ ਕਿ ਜਾਰੀ ਕੀਤੀ ਜਿਸ ਦੇ ਵਿੱਚ ਸਭ ਤੋਂ ਪਹਿਲਾਂ ਸਫਾਈ ਦੇ ਵਿੱਚ ਇੰਦੌਰ, ਭੋਪਾਲ ਵਰਗੇ ਜਿਹੜੇ ਕਿ ਆਏ ਨੇ ਜਗ੍ਹਾਵਾਂ ਆਈਆਂ ਨੇ ਤੇ ਸਭ ਤੋਂ ਅਖੀਰ ਦੇ ਵਿੱਚ ਸੈਕਿੰਡ ਲਾਸਟ ਨੰਬਰ ਤੇ ਲੁਧਿਆਣਾ ਨੂੰ ਜਿਹੜਾ ਕਿ ਮੈਂਸ਼ਨ ਕੀਤਾ ਗਿਆ ਦਾ ਡਰਟੀਐਸਟ, ਜਿਹਨੂੰ ਕਿ ਕਹਿ ਸਕਦੇ ਹਾਂ ਕਿ ਜਿੱਥੇ ਬਿਲਕੁਲ ਸਾਫ਼ ਸਫਾਈ ਨਾ ਹੁੰਦੀ ਹੋਵੇ। ਤਾਂ ਬਿਲਕੁਲ ਉਸ ਦੇ ਨਾਲ ਹੀ ਲੱਗਦਾ ਹੈ ਚੰਡੀਗੜ੍ਹ, ਜਿਸ ਦੇ ਵਿੱਚ ਇਹਨਾਂ ਬਜ਼ੁਰਗ Retired ਅਫਸਰ ਦੇ ਵੱਲੋਂ ਇਹ ਅਭਿਆਨ ਜਿਹੜਾ ਕਿ ਚਲਾਇਆ ਜਾ ਰਿਹਾ ਤੇ ਇਹਨੂੰ ਦੇਖਦੇ ਹੋਏ ਸਾਨੂੰ ਵੀ ਕਿਤੇ ਨਾ ਕਿਤੇ ਐਜ਼ ਅ ਯੂਥ ਵੀ ਇੱਕ ਵੱਡਾ ਸਟੈਪ ਜਿਹੜਾ ਕਿ ਚੁੱਕਣਾ ਚਾਹੀਦਾ ਹੈ ਕਿ ਅਸੀਂ ਵੀ ਇਸ ਯੋਗਦਾਨ ਦੇ ਇਹ ਆਪਣਾ ਯੋਗਦਾਨ ਜਿਹੜਾ ਕਿ ਇਸ ਦੇ ਵਿੱਚ ਦਈਏ ਤੇ ਸਫਾਈ ਦਾ ਧਿਆਨ ਜਿਹੜਾ ਕਿ ਆਪਣੇ ਘੱਟੋ ਘੱਟ ਆਸੇ-ਪਾਸੇ ਸਫਾਈ ਦਾ ਧਿਆਨ ਜਿਹੜਾ ਕਿ ਜ਼ਰੂਰ ਰੱਖੀਏ। ਤਾਂ ਜਿਸ ਤਰੀਕੇ ਨਾਲ ਲੁਧਿਆਣਾ ਨੂੰ ਡਰਟੀਐਸਟ ਸਿਟੀ ਜਿਹੜਾ ਕਿ ਡਿਕਲੇਅਰ ਕੀਤਾ ਗਿਆ ਹੈ ਤਾਂ ਉਸ ਦੇ ਮੱਦੇਨਜ਼ਰ ਕਿਤੇ ਨਾ ਕਿਤੇ ਗਵਰਨਮੈਂਟ ਨੂੰ ਵੀ ਜਿਹੜੀ ਕਿ ਅਪੀਲ ਕਰਨੀ ਚਾਹੀਦੀ ਹੈ ਸਾਰੇ ਨੌਜਵਾਨਾਂ ਨੂੰ ਵੀ ਖਾਸ ਤੌਰ ਤੇ, ਤਾਂ ਜਾਂ ਫਿਰ ਕਹਿ ਸਕਦੇ ਹਾਂ ਕਿ ਨੌਜਵਾਨਾਂ ਨੂੰ ਖੁਦ ਤੋਂ ਵੀ ਕੁਝ ਸਟੈਪ ਜਿਹੜਾ ਕਿ ਚੁੱਕਣਾ ਚਾਹੀਦਾ ਹੈ ਆਪਣੇ ਆਸੇ-ਪਾਸੇ ਨੂੰ ਸਾਫ਼ ਰੱਖਣਾ, ਕਿਉਂਕਿ ਜੇਕਰ ਆਪਣਾ ਆਸਾ-ਪਾਸਾ ਹੀ ਸਾਫ਼ ਨਹੀਂ ਹੋਵੇਗਾ ਤਾਂ ਉੱਥੇ ਕਿਉਂ ਹੀ ਕੋਈ ਰਹੇਗਾ। ਤਾਂ ਬਿਲਕੁਲ ਇਹ ਇੱਕ ਵੱਡਾ ਯੋਗਦਾਨ ਜਿਹੜਾ ਕਿ ਇਸ ਬਜ਼ੁਰਗ ਅਫਸਰ ਦੇ ਵੱਲੋਂ ਪਾਇਆ ਜਾ ਰਿਹਾ ਸਾਫ਼ ਸਫਾਈ ਨੂੰ ਲੈ ਕੇ ਤੇ ਕਿਤੇ ਨਾ ਕਿਤੇ ਇਹ ਕੰਮ ਇਹਨਾਂ ਦੇ ਵੱਲੋਂ ਕੋਈ ਵੀ ਅਵਾਰਡ ਨੂੰ ਲੈਣ ਦੇ ਨਜ਼ਰੀਏ ਦੇ ਨਾਲ ਨਹੀਂ ਕੀਤਾ ਜਾ ਰਿਹਾ, ਕਿਉਂਕਿ ਉਹ ਬਿਨਾਂ ਕਿਸੇ ਨੂੰ ਦੱਸੇ, ਬਿਨਾਂ ਹਾਈਲਾਈਟ ਹੋਏ, ਬਿਨਾਂ ਕੋਈ ਵੀਡੀਓ ਬਣਾਏ ਜਿਹੜਾ ਕਿ ਇਹ ਕੰਮ ਜਿਹੜਾ ਕਿ ਕਿੰਨੇ ਸਾਲਾਂ ਤੋਂ ਜਿਹੜਾ ਕਿ ਕਰਦੇ ਆ ਰਹੇ ਨੇ। ਤੇ ਦੱਸ ਦਿੰਦੇ ਹਾਂ ਕਿ ਗਵਰਨਮੈਂਟ ਨੂੰ ਵੀ ਕਿਤੇ ਨਾ ਕਿਤੇ ਇਸ ਵੀਡੀਓ ਨੂੰ ਦੇਖਣਾ ਚਾਹੀਦਾ ਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹਨਾਂ ਨੂੰ ਜਿਹੜਾ ਕਿ ਸਨਮਾਨਿਤ ਕੀਤਾ ਜਾ ਸਕੇ ਤੇ ਆਪਣੇ ਆਸੇ-ਪਾਸੇ ਨੂੰ ਸਾਫ਼ ਰੱਖਣ ਦੇ ਵਿੱਚ ਤੁਸੀਂ ਵੀ ਆਪਣਾ ਯੋਗਦਾਨ ਜ਼ਰੂਰ ਦਿਓ।